ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚੈੱਕ ਕਰੋ ਜੀ ਅੱਜ ਦਾ ਵਿਊ। ਆਹ ਦੇਖੋ ਜੀ, ਸਵੇਰ ਦਾ ਮੌਸਮ ਹੈ, ਯਾਨੀ ਕਿ ਨੌਂ ਵਜੇ ਦਾ ਟਾਈਮ, ਤੇ ਕਿੰਨੀ ਬੱਦਲਵਾਈ ਹੋਈ ਪਈ ਹੈ ਜੀ। ਕਾਲਾ ਬੱਦਲ ਆਇਆ ਪਿਆ ਜੀ। ਤੇ ਥੋੜ੍ਹੀ ਕੁ ਦੇਰ ਬਾਅਦ ਲੱਗਦਾ ਮੀਂਹ ਵੀ ਆ ਹੀ ਜਾਣਾ, ਇੰਨਾ ਬੱਦਲ ਹੀ ਬੱਦਲ ਹੋਇਆ ਪਿਆ ਜੀ ਅੱਜ ਤਾਂ ਸਵੇਰੇ ਸਵੇਰੇ ਹੀ। ਮੰਮੀ ਨੇ ਵੀ ਗਏ ਘਰਾਂ ਧਾਰ ਕੱਢਣ ਤੇ ਡੰਗਰਾਂ ਨੂੰ ਕੱਖ ਕੁੱਖ ਪਾਣ, ਕਹਿੰਦੇ ਮੀਂਹ ਆ ਜਾਣਾ ਫਿਰ। ਦੇਖੋ ਜੀ ਕਿੰਨਾ ਵਧੀਆ ਵਿਊ ਹੋਇਆ ਵਾ, ਬੱਦਲਵਾਈ ਹੋਈ ਵੀ ਹੈ ਜੀ ਸਾਰੇ ਕਿਤੇ। ਬੱਦਲ ਹੀ ਬੱਦਲ ਹੋਇਆ ਪਿਆ। ਲਓ ਜੀ, ਕਹਿਣ ਦੀ ਦੇਰ ਤੀ, ਕਣੀਆਂ ਵੀ ਉਤਰਿਆ ਹੀ ਆ ਬਰੀਕ ਬਰੀਕ। ਮੀਂਹ ਵੀ ਲੱਗ ਗਿਆ ਪੈਣ ਮਾੜਾ ਮਾੜਾ। ਤੇ ਆਹ ਖੜੀ ਹੈ ਜੀ ਸਾਡੀ ਹਰਸਿਮਰਨ। ਸਤਿ ਸ਼੍ਰੀ ਅਕਾਲ ਬੁਲਾਏ ਪੁੱਤ, ਬੁਲਾ ਦੋ ਪੁੱਤ। ਗੇਮ ਨਹੀਂ, ਫਿਰ ਸਤਿ ਸ਼੍ਰੀ ਅਕਾਲ ਵੀ ਬੁਲਾਈ ਦੀ ਹੁੰਦੀ ਲੱਡੂ। ਬੋਲੀ ਚਲੋ ਬੁਲਾਓ ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਗੇਮ ਖੇਮ ਖੇਲਿਆ ਸੀ।
ਅੱਛਾ, ਸਤਿ ਸ਼੍ਰੀ ਅਕਾਲ ਕਹਿੰਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੇਮ ਖੇਡਦਾ ਏ। ਸੋਹਣਾ ਬੱਚਾ ਬਣ ਜੀ, ਠੀਕ ਹੈ, ਨਹਾ ਲਿਓ ਹੁਣ।
ਬਹੁਤ ਉਹ ਠੰਡਾ ਪੀ ਗਿਆ।
ਕਿੰਨਾ ਵਧੀਆ ਵਿਊ ਹੋਇਆ ਪਿਆ ਜੀ ਅੱਜ, ਬੱਦਲਵਾਈ ਹੋਈ ਪਈ ਹੈ ਜੀ ਸਾਰੇ ਕਿਤੇ।
ਮੰਮਾ ਠੰਡਾ ਠੰਡਾ ਪੀ ਗਿਆ ਮੰਮਾ, ਮੈਂ ਨਹੀਂ ਲੱਗਦੂਗਾ ਮੰਮਾ, ਠੰਡਾ ਪੀ ਗਿਆ।
ਕਿਆ ਹੋ ਗਿਆ?
ਠੰਡਾ ਹੈ।
ਕਿਆ ਠੰਡਾ ਹੈ?
ਠੰਡਾ ਨਹੀਂ ਬਗਾ।
ਪਾਣੀ ਠੰਡਾ ਹੈ?
ਹੂੰ।
ਮੰਮੀ ਨਾਲ ਕੋਲ ਇੱਧਰ ਪਾਣੀ ਬਹੁਤ ਠੰਡਾ ਹੈ ਜੀ। ਇੱਕ ਮੀਂਹ ਠੰਡਾ ਠੰਡਾ ਮੌਸਮ ਹੋਇਆ ਰਹਿੰਦਾ ਮੀਂਹ ਕਰਕੇ, ਤੇ ਪਾਣੀ ਵੀ ਬਿਲਕੁਲ ਐਂ ਜਿਸ ਤਰ੍ਹਾਂ ਬਰਫ਼ ਵਰਗਾ ਠੰਡਾ ਪਾਣੀ ਹੁੰਦਾ ਕੜਾਏ ਸੀ। ਉਹ ਕਹਿੰਦੀ ਮੈਂ ਨਹੀਂ ਨਹਾਉਣਾ, ਪਾਣੀ ਠੰਡਾ ਏ। ਕੋਈ ਨਾ ਗਰਮ ਕਰ ਦੂੰਗੇ, ਗਰਮ ਕਰਕੇ ਨਹਾ ਲਈ, ਠੀਕ ਹੈ।
ਠੀਕ ਹੈ।
ਇੱਧਰ ਆ ਜਾ, ਥੱਲੇ ਨੂੰ ਨਾ ਗਿਰ ਜੀ।
ਸਾਡੀ ਹਰਸਿਮਰਨ ਕਰਕੇ ਦਿਖਾਊਗੀ ਡਾਂਸ, ਕਰਕੇ ਦਿਖਾਓ।
ਵੀਰੇ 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 ਮੰਦਾ ਕਿਸਿਨ ਉਹਦੇ ਖਾਵਾ।
ਹਰਸਿਮਰਨ ਲੱਗੀ ਹੈ ਜੀ ਡਾਂਸ ਕਰਨ। ਦੇਖੋ ਜੀ, ਮੀਂਹ ਆ ਗਿਆ ਕਿੰਨਾ। ਹਾਂ, ਦੇਖੀ ਮੀਂਹ ਆ ਗਿਆ, ਮੀਂਹ। ਆ ਜਾਓ, ਆ ਜਾਓ ਅੰਦਰ ਨੂੰ। ਚਲੋ ਜੀ ਫਿਰ ਮੀਂਹ ਉਤਰਿਆ ਆ ਜੀ। ਕਿੰਨਾ ਮੀਂਹ ਆ ਗਿਆ ਜੀ,
ਓ ਅੱਡਾ ਚਲੋ।
ਦੇਖੋ ਜੀ। ਦੇਖੋ ਜੀ ਕਿੰਨਾ ਮੀਂਹ ਆ ਗਿਆ ਜੀ। ਤੇ ਬੱਕਰੀਆਂ ਵੀ ਭੱਜ ਗਿਆ ਘਰ ਨੂੰ ਵਾਪਸ, ਮੀਂਹ ਆ ਗਿਆ। ਮੀਂਹ ਚੋਂ ਚੋਦਿਆ ਨਹੀਂ, ਫੇਰ ਚਲੇ ਗਿਆ ਘਰ ਨੂੰ ਵਾਪਸ ਸਾਰੀਆਂ। ਅੱਜ ਸਵੇਰੇ ਸਵੇਰੇ ਹੀ ਮੀਂਹ ਆ ਗਿਆ, ਕੰਮ ਹੋ ਗਿਆ ਖਰਾਬ।
ਇੰਨੀ ਵੀ ਆ ਗਈ ਨਾ।
ਹਾਂ,
ਵੀਰੇ ਵੀਰੇ।
ਉਰੀ ਆ ਜਾ।
ਮਮਾ ਵੀਰੇ ਵੀਰੇ ਅੱਡਾ ਦੇਖੀ।
ਹਾਂ, ਦੇਖੀ ਕਿੰਨਾ ਮੀਂਹ ਆ ਗਿਆ। ਹਾਂ।
ਵੀਰੇ ਵੀਰੇ ਅੱਡਾ ਦੇਖੀ। ਆ ਆ ਮਮਾ ਦੇਖੋ।
ਹੂੰ। ਦੇਖੋ ਜੀ ਮੀਂਹ ਪੈਣ ਦਾ ਤੋਂ ਬਾਅਦ ਦਾ ਵਿਊ। ਮੀਂਹ ਪੈ ਕੇ ਹਰਾ ਹਰਾ ਜਿਹਾ ਲੱਗਦਾ ਹੈ ਸਾਰੇ ਕਿਤੇ, ਹਰਿਆਲੀ ਜੀ ਹੋ ਜਾਂਦੀ।
ਮੰਮਾ ਪੀਪਲ ਪੀਪਲ ਮੰਮਾ ਪੀਪਲ ਮੰਮਾ ਪੀਪਲ।
ਮਾਸੀ ਆ, ਮਾਸੀ ਆ।
ਹਾਂ, ਇਹ ਪੀਪਲ ਤੋਰੀ ਹੈ।
ਹਾਂ,
ਪਾਸੀ ਕਰ ਹੈ।
ਮਾਸੀ ਆ ਡਿੰਪਲ।
ਇਹ ਪਾਸੀ ਕਰ ਹੈ।
ਹਾਂ, ਦੇਖੋ ਜੀ ਸਵੇਰ ਦਾ ਲੱਗਿਆ ਹੈ ਜੀ ਮੀਂਹ ਪੈਣ, ਪਾਣੀ ਉਹ ਪਾਣੀ ਹੋਇਆ ਪਿਆ ਜੀ। ਅੱਜ ਸਾਨੂੰ ਮੀਂਹ ਨੇ ਅੰਦਰ ਵਾੜਿਆ ਪਿਆ ਏ, ਨਾ ਕੋਈ ਕੰਮ ਕਾਰ ਕਰ ਸਕਦੇ ਬਾਹਰ ਜਾ ਕੇ। ਤੇ ਆਹ ਦੇਖੋ ਮੀਂਹ ਪੈਂਦੇ ਦਾ ਵਿਊ ਕਿੰਨਾ ਵਧੀਆ। ਪਹਾੜੀਆਂ ਤੇ ਧੂੰਆਂ ਹੀ ਧੂੰਆਂ ਜਿਹਾ ਹੋ ਗਿਆ ਸਾਰੇ ਹੀ, ਤੇ ਧੁੰਦ ਜਿਹੀ ਪੈ ਗਈ। ਤੇ ਆਹ ਨੀਚੇ ਜਾ ਕੇ ਹੈ ਜੀ ਸਾਡਾ ਖੂਹ, ਤੁਹਾਨੂੰ ਕੱਲ੍ਹ ਨੂੰ ਦਿਖਾਉਂਗੇ ਜੀ ਅਗਲੇ ਬਲੌਗ 'ਚ ਖੂਹ ਵੀ, ਜਿੱਥੋਂ ਅਸੀਂ ਪਾਣੀ ਲੈ ਕੇ ਆਉਂਦੇ ਜੀ ਪੀਣ ਵਾਸਤੇ। ਲੈ ਕੇ ਤਾਂ ਨਹੀਂ ਆਉਂਦੇ, ਪਰ ਅਸੀਂ ਵਿੱਚ ਮੋਟਰ ਗੇਰੀ ਵੀ ਹੈ, ਉਹਦੇ ਮਾਤੇ ਪਾਣੀ ਲਿਆ ਆ ਜਾਂਦਾ ਉੱਪਰ ਪੀਣ ਵਾਸਤੇ। ਕਿੰਨਾ ਵਧੀਆ ਮੌਸਮ ਹੋਇਆ ਪਿਆ ਜੀ ਅੱਜ ਮੀਂਹ ਪੈ ਕੇ।
ਆਹ ਦੇਖੋ ਜੀ ਅੱਜ ਦਾ ਵਿਊ ਮੀਂਹ ਪੈਣ ਤੋਂ ਬਾਅਦ।
ਉਹ ਦੇਖੀਏ, ਇਹ ਪੀਪਲ ਉਰੀ ਰਾਤੇ, ਉਹ ਪੀਪਲ,
ਅੱਜ ਮੀਂਹ ਸਵੇਰੇ ਲੱਗ ਗਿਆ ਪੈਣ ਜੀ।
ਪੀਪਲ। ਮੰਮਾ, ਏ ਏ ਬਿਸਤੀ ਹੋ ਗਿਆ।
ਹੂੰ
ਆ ਦੇਖੋ, ਬਿਸਤੀ ਹੋ ਗਿਆ।
ਹਾਂ, ਕੋਈ ਨਾ। ਆ ਦੇਖੋ ਜੀ ਕਿੰਨਾ ਵਧੀਆ ਵਿਊ। ਤੇ ਅੱਜ ਲੱਗੇ ਆ ਜੀ ਸਿੰਮੂ ਦੀ ਫਰਮਾਇਸ਼ ਤੇ ਬਣਨ ਨਮਕੀਨ ਚਾਵਲ ਆਲੂ ਪਾ ਕੇ। ਕੈਮਰੇ ਦੇ ਮੂਹਰੇ ਜਾ ਕੇ ਦੇਖਦੀ ਹੈ ਵੀ ਕਿਆ ਹੁੰਦਾ ਹੈ। ਨਮਕੀਨ ਚੌਲ ਤੜਕਾ ਲੱਗਿਆ ਲੱਗਣ ਜੀ। ਲਓ ਜੀ ਜੀ ਵਿੱਚ ਪਾਤੇ ਚੌਲ ਤੇ ਚੌਲਾਂ ਨੂੰ ਲੱਗ ਗਿਆ ਜੀ ਤੜਕਾ। ਤੇ ਸਿੰਮੂ ਅੱਜ ਸਵੇਰ ਦੀ ਕਹਿੰਦੀ ਸੀਗੀ ਵੀ ਮੈਂ ਚੌਲ ਖਾਣੇ, ਚੌਲ ਖਾਣੇ, ਤੇ ਇਹਦੀ ਫਰਮਾਇਸ਼ ਤੇ ਚੌਲ ਵੀ ਅੱਜ ਬਣ ਗਏ ਜੀ ਨਮਕੀਨ। ਕਹਿੰਦੀ ਨਾਨੀ ਮੈਂ ਤੇ ਆਲੂ ਪਾ ਕੇ ਚੌਲ ਖਾਣੇ, ਮੈਨੂੰ ਬਣਾ ਕੇ ਦਿਓ। ਤੇ ਬਣ ਗਏ ਹੁਣ ਚਾਵਲ।
ਮੰਮਾ, ਏ ਮੰਮਾ, ਮੰਮਾ, ਟਾਟਾ ਸੋਲ ਖਾਊਗਾ।
ਤੇ ਹੁਣ ਦੋ ਸੀਟੀਆਂ ਲਵਾਉਂਗੇ ਜੀ ਇਹਨਾਂ ਨੂੰ ਤੇ ਸਿੰਮੂ ਨੂੰ ਖਿਲਾਉਂਗੇ ਚੌਲ। ਕਿਆ ਖਾਊਂਗਾ ਮੇਰਾ ਪੁੱਤ?
ਚੋਲ।
ਚੌਲ ਖਾਊਂਗਾ ਸੱਚੀ ਹੋ? ਠੀਕ ਹੈ।
ਨਹੀਂ ਨਹੀਂ, ਚੋਲ ਨਹੀਂ ਖਾਣਾ, ਰੋਟੀ ਖਾਣਾ।
ਆਹ ਦੇਖੋ ਜੀ ਸਾਡੀ ਸਿੰਮੂ ਲੱਗੀ ਹੈ ਜੀ ਡਾਂਸ ਕਰਨ।
ਤੇ ਵੀਰੇ ਬਾਦਾ ਚਿੱਤਰ ਤੇ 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 ਵੀਰੇ ਬਿੱਡੇ ਵੀਰੇ ਬਾਦਾ।
ਇਹਨੇ ਵੀਡੀਓ ਦੇਖ ਲਈ ਫੋਨ 'ਚ, ਉਹੀ ਗਾਣਾ ਗਾਈ ਜਾਂਦੀ ਹੈ ਤੇ ਨੱਚੀ ਜਾਂਦੀ ਹੈ।
ਔਰ ਖਾਣਾ ਹੈ।
ਹਾਂ, ਅ ਲੱਕ ਮਾਰਦਾ ਹੈ ਮੇਰਾ ਪੁੱਤ। ਇਹ ਤੇਰੀ ਦੀ। ਚਲੋ ਜੀ ਫਿਰ ਹਰਸਿਮਰਨ ਲੱਗੀ ਹੈ ਜੀ ਖੇਲਣ ਤੇ ਡਾਂਸ ਕਰਨ, ਤੇ ਮੰਮੀ ਨਹੀਂ ਗਏ ਹੈ ਜੀ ਘਰ, ਤੇ ਮੈਂ ਮਾਂਜ ਲਵਾਂ ਭਾਂਡੇ ਜੀ।
ਮੈਂ ਮੈਂ ਮੁਝੇ ਡਾਂਸ ਕਰ ਰਹਾ।
ਤੇ ਬੱਦਲ ਹੋਇਆ ਵਾ, ਮੀਂਹ ਦਾ ਵੀ ਕੋਈ ਭਰੋਸਾ ਨਹੀਂ ਕਦ ਆ ਜਾਵੇ ਜੀ।
ਦੇਖੋ।
ਹਾਂ, ਉਹ ਉਹ ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ ਜੀ ਸਾਡਾ ਬਲੌਗ ਦੇਖਣ ਲਈ। Bye bye. ਤੇ ਸਾਡੀ ਹਰਸਿਮਰਨ ਡਾਂਸ ਕਰਨ ਤੋਂ ਨਹੀਂ ਹਟਦੀ ਜੀ ਅੱਜ। ਬਾਏ ਬਾਏ ਕਰ ਦੋ ਪੁੱਤ।
ਬਾਏ।